ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਪਿੰਡ ਬੱਧਨੀ ਕਲਾਂ ਦੇ ਵਿੱਚ। ਬੱਧਨੀ ਕਲਾਂ ਪਿੰਡ ਜ਼ਿਲ੍ਹੇ ਮੋਗੇ ਦਾ ਪਿੰਡ ਆ ਮਿੱਤਰੋ, ਤੇ ਮੋਗੇ ਤੋਂ ਬਰਨਾਲਾ ਰੋਡ ਦੇ ਉੱਤੇ ਪਿੰਡ ਆ। ਜਿਸ ਘਰ ਦੇ ਵਿੱਚ ਮੈਂ ਮੌਜੂਦ ਆ ਮਿੱਤਰੋ, ਸੁਖਵੀਰ ਬਾਈ ਦਾ ਨਾਮ ਆ ਤੇ ਵਪਾਰ ਦਾ ਬਾਈ ਦਾ ਕੰਮ ਆ, ਤੇ ਬਾਈ ਦੇ ਕੋਲੇ ਅੱਜ ਜਾਨਵਰ ਤਿੰਨ ਆ ਮਿੱਤਰੋ। ਇੱਕ ਅਸਰ ਕੱਟੀ ਝੋਟੀ ਬਹੁਤ ਸੋਹਣੀ ਤੇ ਦੋ ਜਾਨਵਰ ਦੁਧਾਰੂ। ਇੱਕ ਵੈੜ ਤੁਹਾਨੂੰ ਵੱਛੀਆਂ ਵਾਲੇ ਭਾਅ ਦੇ ਵਿੱਚ ਲੈ ਦੇਣੀ ਆ, ਪਹੁੰਚ ਬਿਲਕੁਲ ਫ੍ਰੀ ਕਰਾ ਦੇਣੀ। ਚਾਰ ਜਾਨਵਰ ਆ ਬਾਈ, ਚੌਥੀ ਪਤਾ ਨਹੀਂ ਕਿਹੜੀ ਆ, ਮੈਨੂੰ ਚੇਤਾ ਭੁੱਲ ਗਿਆ, ਪੁੱਛ ਲੈਨੇ ਬਾਈ ਤੋਂ ਸਾਰੇ।
ਡੱਬੀ ਵੜ।
ਠੀਕ ਹੈ ਬਾਈ। ਅੱਛਾ ਸੁਖਵੀਰ ਵੀਰੇ, ਸਤਿ ਸ਼੍ਰੀ ਅਕਾਲ ਬਾਈ, ਕੀ ਹਾਲ ਆ ਬਾਈ?
ਸਤਿ ਸ਼੍ਰੀ ਅਕਾਲ ਵੀਰੇ। ਬਹੁਤ ਵਧੀਆ ਵੀਰੇ।
ਸਿਹਤਾਂ ਦੇ ਪਰਿਵਾਰ ਘਰ ਪਰ ਓਕੇ ਜਾਵਾ।
ਹਾਂਜੀ ਵੀਰੇ, ਵਧੀਆ ਵੀਰੇ। ਹਾਂਜੀ ਵੀਰੇ।
ਅੱਛਾ ਅੱਜ ਜਾਨਵਰ ਚਾਰ ਆ ਹਨਾ?
ਚਾਰ ਆ, ਹਾਂਜੀ ਵੀਰੇ।
ਠੀਕ ਆ ਬਾਈ, ਤੇ ਆਪਾਂ ਚੌਥੀ ਤੋਂ ਸ਼ੁਰੂ ਕਰੀਏ, ਜਿੰਦਾ ਮੈਨੂੰ ਨਹੀਂ ਪਤਾ ਲੱਗਿਆ ਉਹ ਕਿਹੜੀ, ਦੱਸ ਬਈ।
ਉਹ ਵੀਰੇ ਸੱਤਾਂ ਮਹੀਨਿਆਂ ਦੀ ਵੈੜ ਗੱਭਣ, ਦੁੱਧੋਂ ਡਰਾਈ ਆ, ਥਣ ਪਾਸ ਕਰਾਉਂਦੀ ਆ।
ਦੁੱਧੋਂ ਡਰਾਈ ਵੀਰੇ? ਹੂੰ। ਅੱਛਾ ਇਹ ਉਹ ਗਾਂ ਵਾ ਜਿਹਨੇ ਤੇਈ ਚੌਵੀ ਕਿਲੋ ਦੁੱਧ ਦਿੱਤਾ ਸੀ ਪਿੱਛੇ।
ਹਾਂਜੀ ਬਾਈ, ਹਾਂਜੀ।
ਓਕੇ ਠੀਕ ਆ ਬਾਈ।
ਇਹ ਆਪਾਂ ਲਈ ਆ, ਬੰਦੇ ਨੇ ਸਾਂਭਣ ਵਾਲੀ ਆ।
ਫਿਰ ਇਹ ਤੇਰੇ ਕੋਲੇ ਆ ਗਈ ਹੁਣ?
ਹਾਂਜੀ ਬਾਈ,
ਹੂੰ, ਬੜੀ ਤਿਆਰੀ ਜ਼ਬਰਦਸਤ ਸੀ ਇਹਦੀ ਹਨਾ।
ਹਾਂਜੀ ਬਾਈ।
ਹੂੰ, ਹੁਣ ਕਿੰਨੇ ਚਿਰ ਦੀ ਗੱਭਣ ਆ ਬਾਈ?
ਹੁਣ ਵੀਰੇ ਇਹਨੂੰ ਆ ਸਤਾਰਾਂ ਤਰੀਕ ਨੂੰ ਅੱਠਵਾਂ ਮਹੀਨਾ ਲੱਗ ਗਿਆ ਵਾ।
ਸਾਂਭੀ ਨਹੀਂ ਹਨਾ ਗਾਂ ਦਾ, ਉਹ ਜੋਬਨ ਨਹੀਂ ਰਹਿਣ ਦਿੱਤਾ ਬੰਦੇ ਨੇ ਨਾ, ਜਿਹੜਾ ਸਾਂਭ ਲੈ ਯਾਰ ਰੁੱਤ ਚੰਗੀ ਜੇ ਸੂ ਪੈਣਾ ਬਾਈ ਇਹਨੇ।
ਹਾਂਜੀ ਵੀਰੇ, ਪੂਰੀ ਵਧੀਆ ਰੁੱਤ ਚ ਸੂੰਦੀ ਆ ਵੀਰੇ।
ਹੂੰ, ਕਿੰਨੇ ਦੀ ਦੇ ਦਈਏ ਬਾਈ?
ਇਹਦਾ ਵੀਰੇ ਮੁੱਲ ਤੀਹ ਕਰਾ ਲਾ, ਬੱਤੀ ਕਰਾ ਲਾ, ਅਠਾਈ ਹਜ਼ਾਰ ਦੀ ਜੈਸਨ ਹੋਈ ਆ ਬਸ।
ਚਲ ਬਾ ਠੀਕ ਆ ਯਾਰ, ਬੱਚੀਆਂ ਨਾਲ ਫਿਰ ਕੀ ਮਾੜੀ ਆ ਯਾਰ।
ਹਾਂਜੀ, ਇੰਨੇ ਦੀ ਵੀਰੇ, ਸੱਤਾਂ ਦੀ।
ਸੱਤਾਂ ਮਹੀਨਿਆਂ ਦੀ ਗੱਭਣ ਹੈ, ਲਿਆਈ ਬਾਹਰ ਨੂੰ ਕੱਢ ਕੇ ਮਾੜੀ ਜੀ।
ਹਾਂਜੀ ਵੀਰੇ, ਅੱਠਵਾਂ ਲੱਗ ਗਿਆ।
ਦੀਪ ਸਿੰਘ ਚੰਗੀ ਹੈਗਾ ਹਨਾ ਮੱਛੀਆਂ ਨਾਲ। ਇਹ ਬਹੁਤ ਗਾਂ ਵਾ ਜਿਹੜੀ ਉਦੋਂ ਪਾ ਕੇ ਆਏ ਸੀ ਵੀਡੀਓ ਆਪਾਂ, ਚੇਤਾ ਕਰ, ਆਈ ਕੁਝ ਪਛਾਣ ਚ ਕਿ ਨਹੀਂ? ਮੇਰੀਆਂ ਤਾਂ ਅੱਖਾਂ ਮੂਹਰੇ ਘੁੰਮ ਪਈ ਯਾਰ, ਗਾਂ ਦੀ ਤਿਆਰੀ ਬੜੀ ਰੋਲਤੀ ਯਾਰ ਗਾਂ ਹਨਾ। ਹੈ ਸੁਖਵੀਰ, ਸਾਂਭੀ ਨਹੀਂ ਗਾਂ ਬੰਦੇ ਨੇ ਕਿਸੇ,
ਬੂਥੀ ਪੂਰੀ ਵੈੜ।
ਜਾਤ ਹੀ ਬਹੁਤ ਸੀ ਬਾਈ ਇੰਨੀ ਕਰਮ ਵਾਲੀ ਦੀ। ਲੈ ਵੀ ਮਿੱਤਰੋ, ਹਾਂ ਵੇਖੋ ਭਰਾਵੋ, ਜਿਹੜੇ ਭਰਾ ਮੈਨੂੰ ਕਹਿ ਦਿੰਦੇ ਸਾਬੇ ਤੇਰੀ ਤੱਕ ਦਸ ਹਜ਼ਾਰ ਥੱਲੇ ਹੁੰਦੀ ਆ, ਕਿਉਂਕਿ ਬਾਈ ਮੈਂ ਹਮੇਸ਼ਾ ਭਾਜੇ ਵਾਲਾ ਕੰਮ ਰੱਖ ਕੇ ਖੁਸ਼ ਹੁੰਦਾ, ਬਾਲੇ ਹਲਵੇਲੇ ਮਾਰਨ ਨਹੀਂ ਦਿੰਦਾ ਕਿਸੇ ਵੀ ਭਰਾ ਨੂੰ। ਮੈਂ ਤਾਂ ਵਪਾਰੀ ਭਰਾ ਜਿਹੜੇ ਆਪਣੇ, ਆਪਾਂ ਤਾਂ ਉਹਨਾਂ ਨੂੰ ਵੀ ਇਹ ਗੱਲ ਕਹਿਣੇ ਹੁੰਦੇ ਆ ਯਾਰ ਜਾਇਜ਼ ਦਿਓ ਅਗਲੇ ਨੂੰ ਚੀਜ਼, ਕਿਉਂਕਿ ਦੋ ਰੁਪਈਏ ਕਿਸੇ ਨੂੰ ਬਣ ਜਾਣਗੇ ਤਾਂ ਫੇਰ ਹੀ ਆਪਾਂ ਨੂੰ ਯਾਦ ਕਰੂਗਾ ਬਾਈ। ਠੀਕ ਆ ਵੀਰੇ। ਤੇ ਵੀਰੇ ਪਰਲੀ ਵੈੜ ਡੱਬੀ।
ਉਹ ਵੀਰੇ ਵੈੜ ਆਪਣੇ ਕੋਲੇ ਕੱਲ ਆਈ ਆ, ਪਰਸੋਂ ਸ਼ਾਮ ਨੂੰ।
ਹੂੰ, ਠੀਕ ਆ,
ਠੀਕ ਆ, ਨੌ ਕਿਲੋ ਦੁੱਧ ਆਪਾਂ ਚੋ ਕੇ ਲਈ ਸੀ ਵੀਰੇ।
ਠੀਕ ਆ,
ਠੀਕ ਆ, ਹੁਣ ਜਾਣੀ ਕਿ ਆਪਾਂ ਸੱਤ ਹੀ ਕਵਾਂਗੇ, ਅੱਜ ਹੀਟ ਚ ਆ ਵੈੜ।
ਅੱਜ ਹੀਟ ਚ ਆ ਵੈੜ ਚੰਗੀ ਆ ਹਨਾ ਬਾਈ।
ਹਾਂ ਠੀਕ ਆ, ਆਪਾਂ ਭਰਾ ਦੇਣਾ ਇਹਦੇ ਵੀਰੇ। ਹਾਂਜੀ ਵੀਰੇ, ਬੱਚੇ ਕੋਈ ਆ, ਉਹ ਤਾਂ ਪਹਿਲਣ ਕਹਿੰਦੇ ਸੀ, ਆਪਾਂ ਤਾਂ ਫਿਰ ਵੀ ਦੂਜਣ ਕਵਾਂਗੇ ਵੀਰੇ।
ਹੂੰ, ਨਹੀਂ ਠੀਕ ਆ ਬਾਈ। ਅੱਛਾ ਸੁਖਵੀਰ ਬਾਈ, ਇਹ ਕਿੰਨੇ ਚ ਦੇ ਦਈਏ? ਕਿੰਨਾ?
ਵਾ ਆਪਾਂ ਅਠਾਈ ਅਠਾਈ ਵਾਲ ਕੋਈ ਠਾਹ ਕਰਾਉਣੀ ਆ ਫੇਰ।
ਅਠਾਈ ਅਠਾਈ ਅਠਾ ਅਠਾਈ ਅਠਾਈ ਅਠਾਈ।
ਹਾਂ
ਲੈ ਵੀ ਮਿੱਤਰਾ ਪੈ ਜੂਗੀ ਦਵਾਈ ਤੇ ਸੁਖਵੀਰ ਬਾਈ ਦੇ ਕੋਲੇ ਆ ਲਾਟ ਤੇ ਗਾਂ ਇੱਕ ਆਈ। ਲੈ ਬਈ ਵੈੜ ਨੂੰ ਥੱਲੋਂ ਥੱਲੋਂ ਚੰਗੀ ਆ ਹਨਾ।
ਹਾਂਜੀ ਬਾਈ, ਆਰਾਮ ਨਾਲ ਵੀਰੇ, ਸਾਈ ਨਾਲ ਵਧੀਆ ਦੇਣਾ ਇਹਨੇ ਵੀ।
ਸੁਖਵੀਰ ਦਸ ਕਿਲੋ ਦੁੱਧ ਦੇ ਦੂਗੀ ਵੈੜ ਹੂੰ ਖਾ ਪੀ ਕੇ ਹਨਾ। ਸੁਖਵੀਰ ਇਹ ਅਠਾਈ ਚ ਸੌ ਕਿਲੋਮੀਟਰ ਪਹੁੰਚ ਫਰੀ ਦੇ ਨਾਲ ਉਹ ਵੀ ਲੈ ਜਾ ਯਾਰ।
ਠੀਕ ਆ ਬਾਈ। ਲੈ ਵੀ ਮਿੱਤਰੋ, ਹਜ਼ਾਰ ਛੋੜ ਦੋਵਾਂ ਚੋਂ, ਠੀਕ ਆ।
ਹਾਂਜੀ ਬਾਈ।
ਠੀਕ ਆ। ਲੈ ਵੀ ਮਿੱਤਰੋ, ਹਜ਼ਾਰ ਛੋੜ ਦੋਵਾਂ ਚੋਂ ਅਠਾਈ ਅਠਾਈ ਦੇ ਵਿੱਚ ਤੇ ਸੌ ਕਿਲੋਮੀਟਰ ਘੇਰੇ ਦੇ ਵਿੱਚ ਪਹੁੰਚ ਬਿਲਕੁਲ ਫ੍ਰੀ।
ਠੰਡੀ ਮਿੱਠੀ ਬਹੁਤ ਆ ਬਾਈ ਬੱਚੀ।
ਅਠਾਈ ਅਠਾਈ ਬਣ ਗਿਆ ਛਪੰਜਾ ਹਜ਼ਾਰ ਰੁਪਈਆ ਬਾਈ।
ਹਾਂਜੀ, ਦੇਖ ਚਵਾਈ ਲੱਗੀ ਬਾਈ ਬੱਚੀ ਨੂੰ।
ਲੈ ਹੂੰ ਸੀਲ ਵੀ ਬਹੁਤ ਆ ਯਾਰ ਹਨਾ।
ਹਾਂ ਬਾਈ।
ਨਹੀਂ ਨਾ ਲੱਗ ਗਈ ਨਜ਼ਰ ਮੇਰੀ ਇਹ ਆ।
ਨਹੀਂ, ਪੁੱਠੇ ਪਾਸੇ ਦੀ ਬੈਠੀ, ਉਧਰ ਦੀ ਤਾਂ ਚਵਾਈ ਬਹੁਤ ਸੋਹਣੀ ਹੈ।
ਨਹੀਂ ਠੀਕ ਹੈ। ਅੱਛਾ ਸੁਖਵੀਰ ਬਾਈ, ਜਿਹੜੀ ਮੀਣੀ ਝੋਟੀ ਆ ਬਾਈ?
ਉਹ ਵੀਰੇ ਯਾਰ ਸਵਾ ਕੁ ਮਹੀਨੇ ਦੀ ਗੱਭਣ ਦੱਸਿਆ, ਯਾਨੀ ਕਿ ਪੰਜ ਆ ਦੁੱਧ, ਚਾਰ ਮੰਨ ਲਵੇ ਕੋਈ ਵੀ।
ਹੂੰ ਠੀਕ ਆ, ਠੰਡੀ ਆ ਚੋਣ ਚਾਲ ਨੂੰ ਬਾਈ?
ਵੀਰੇ ਮੇਰੇ ਕੋਲ ਤਾਂ ਟੀਕਾ ਲਵਾਇਆ, ਮੈਂ ਆਪਾਂ ਨਹੀਂ ਕਹਿਣਾਗਾ ਯਾਰ।
ਇਹ ਕਿੱਦਣ ਆਈ ਆ ਬਦਰ?
ਇਹ ਵੀ ਪਰਸੋਂ ਹੀ ਆਈ ਆ ਵੀਰੇ।
ਠੀਕ ਆ ਬਾਈ, ਇਹਦਾ ਵੀ ਭਾਅ ਫਿਰ ਆਪਾਂ ਉਹੀ ਦੇਣੀ ਆ ਅੱਜ ਹੀ ਅੱਜ।
ਹਾਂ ਵੀਰੇ।
ਐ ਹੋ ਜੇ ਵੀ ਆ ਗਿਆ ਆ ਗਿਆ ਆ ਗਿਆ ਹੈ।
ਲੈ ਵੀਰੇ, ਬਹੁਤ ਸੋਹਣੀ ਮੈਂ ਆ ਵੀਰੇ।
ਸੁਖਵੀਰ, ਕਿੰਨੇ ਦੇ ਕਰਾ ਦਈਏ? ਆ ਗਿਆ ਆ ਗਿਆ
ਇਹ ਅੜਤਾਲੀ ਹਜ਼ਾਰ ਦੀ ਦੇ ਦਿਆਂਗੇ।
ਆ ਗਿਆ ਆ ਗਿਆ ਕਰਾ ਦੀ ਅੜਤਾਲੀ, ਸੌ ਕਿਲੋਮੀਟਰ ਪਹੁੰਚ ਵੀ।
ਆ ਗਿਆ ਆ ਗਿਆ, ਹਾਂਜੀ। ਹਾਂ ਬਾਈ, ਕਰ ਦਿਆਂਗੇ।
ਲੈ ਠੀਕ ਆ ਫਿਰ ਬਾਈ। ਨੀਲੀ ਰਾਵੀ ਦੀ ਮੀਣੀ, ਸਿੰਗ ਹਿੱਲਦੇ ਦੋਵੇਂ ਬਾਈ?
ਨਹੀਂ ਹਿਲਦੇ ਨਹੀਂ ਵੀਰੇ।
ਠੀਕ ਆ ਬਾਈ, ਢੇਲੀ ਆ ਗਈ ਫਿਰ ਬਾਈ। ਲੈ ਵੀ ਮਿੱਤਰੋ, ਮੀਣੀ ਹੁੰਦੀ ਆ ਸਿੰਗ ਹਿੱਲਦਿਆਂ ਤੋਂ, ਢੇਲੀ ਹੁੰਦੀ ਆ ਜਿੰਦੇ ਸਿੰਗ ਥੱਲੇ ਨੂੰ ਹੁਣ ਹਿੱਲਦੇ ਨਾ ਹੁਣ। ਥਣ ਵੇਖੋ ਬਾਈ ਮਿੱਤਰੋ। ਹੂੰ ਇਹ ਅਸਕਰੀ ਲੋਕ ਆਮ ਹੀ ਆਪਣੇ ਗੁੰਮਰਾਹ ਕਰ ਲੈਂਦੇ ਆ ਭਰਾ, ਵੀ ਜਿਹੜੀ ਮੈਂ ਝੋਟੀ ਦੇ ਸਿੰਗ ਨਹੀਂ ਹਿੱਲਦੇ ਹੁੰਦੇ ਉਹਨੂੰ ਵੀ ਮੀਣੀ ਕਹਿ ਦਿੰਦੇ ਆ, ਪਰ ਜਿਹੜੀ ਮੈਂਹ ਦੇ ਸਿੰਗ ਦੋਵੇਂ ਹਿੱਲਦੇ ਉਹ ਹੁੰਦੀ ਆ ਮੀਣੀ ਅਸਲ। ਜਿਹੜੀ ਹੁੰਦੀ ਆ ਢੇਲੀ ਉਹ ਹੁੰਦੇ ਆ ਜਿੰਦੇ ਸਿੰਗ ਨਹੀਂ ਹਿੱਲਦੇ ਹੁੰਦੇ, ਮੁੱਢ ਤੋਂ ਮਜ਼ਬੂਤ ਹੁੰਦੇ ਆ ਸਿੰਗ ਮਿੱਤਰੋ। ਤੇ ਇਹ
ਆਪਾਂ ਵੀਰੇ ਪੁੱਠੇ ਪਾਸੇ ਬੈਠੇ ਹੀ ਗਾਂ ਦੇ, ਕੋਈ ਐ ਨਾ ਸਮਝ ਲੈ ਲੱਤ ਛੱਡ ਮਾਰਦੀ ਆ।
ਹਾਂ ਹਾਂ ਕੋਈ ਗੱਲ ਨਹੀਂ ਬਾਈ।
ਜੇ ਜੇ ਲੱਤ ਵੀ ਅਗਲੇ ਦੇ ਘਰੇ ਵੀ ਜਾ ਕੇ ਚੱਕ ਜੇ ਨਾ, ਗੱਡੀ ਦੇ ਕਿਰਾਇਆ ਆਪਾਂ ਦੇ ਦਿਆਂਗੇ, ਬੈਠ ਵਾਪਸ ਭੇਜ ਦੇਵੇ ਸਾਨੂੰ।
ਹਾਂ ਬਸ ਇਹਦੇ ਉੱਤੇ ਫਿਰ ਹੋਰ ਕੀ ਹੋ ਸਕਦਾ।
ਹਾਂ, ਥਣ ਦੀ ਧਾਰ ਦੀ ਗਾਰੰਟੀ ਆ, ਦੁੱਧ ਅਗਲੇ ਦੀ ਸੇਵਾ ਦਾ।
ਤੇ ਨੰਬਰ ਹਾਂ ਤੇ ਚੁਰਾਨਵੇਂ ਛੇ ਤੇਤੀ ਚੁਰਾਨਵੇਂ ਛੇ ਸੌ ਤੇਤੀ।
ਉੱਨੀ ਨੌ ਸੌ ਸੱਤਰ ਵੀਰੇ। ਕੱਟੀ ਵੀ ਆ ਇੱਕ।
ਹਾਂ ਸੱਚ, ਇਹ ਰਹਿ ਗਈ ਸੀ ਬਾਈ। ਇਹਦੇ ਵਿੱਚ ਦੱਸੀ ਕਿੰਨੇ ਚਿਰ ਦੀ ਬਾਈ?
ਇਹ ਹੋਊਗੀ ਯਾਰ ਸੋਲਾਂ ਸਤਾਰਾਂ ਮਹੀਨਿਆਂ ਦੀ ਕੱਟੀ ਵੀਰੇ।
ਸੋਲਾਂ ਸਤਾਰਾਂ ਮਹੀਨਿਆਂ ਦੀ।
ਹਾਂਜੀ।
ਠੀਕ ਆ ਬਾਈ। ਤੇ ਇਹ ਕਿੰਨੇ ਦੀ ਦੇ ਦਈਏ ਵੀਰੇ?
ਇਹ ਆਪਾਂ ਬਾਈ ਹਜ਼ਾਰ ਚ ਪਹੁੰਚ ਕਰ ਦਿਆਂਗੇ ਯਾਰ, ਸੌ ਤੱਕ ਹੀ ਕਰ ਦਿਆਂਗੇ ਯਾਰ।
ਬਸ ਠੀਕ। ਕਿੰਨੇ ਕਿਲੋਮੀਟਰ? ਸੌ ਹੀ ਰੱਖਣਾ ਚੰਗਾ, ਗੱਡੀ ਵਾਲਾ ਆਪਣਾ ਆਪਦਾ ਉਹਨੂੰ ਘਟਾ ਲਿਆ ਕਰਾਂਗੇ ਦੋ ਸੌ, ਕੋਈ ਨਾ, ਪਰ ਆਪਾਂ ਨਹੀਂ ਪਹੁੰਚ ਤੋਂ ਨਹੀਂ ਕਿਸੇ ਨੂੰ ਕਿਰਾਇਆ ਨਹੀਂ ਪੈਣ ਦਿੰਦੇ।
ਹਾਂਜੀ ਬਾਈ।
ਮੇਰੀ ਇੱਕ ਗੱਲ ਹੋਰ ਆ ਵੀਰੇ, ਜਿਹੜੀ ਗੱਭਣ ਗਾਂ ਆਪਣੀ ਸੱਤਾਂ ਮਹੀਨਿਆਂ ਦੀ, ਉਹਦੇ ਥਣ ਦੇ ਵਿੱਚ ਓਕੇ ਜਾਵਾ ਚਾਰੇ?
ਵੀਰੇ ਖਿੱਚ ਕੇ ਲੈ ਕੇ ਜਾਵੇ ਗੱਡੀ ਤੋਂ ਉਤਰਦਾ ਬੰਦਾ ਖਿੱਚ ਲੈ, ਕੋਈ ਚੱਕਰ ਨਹੀਂ।
ਬਸ ਠੀਕ ਆ, ਓਕੇ। ਲੈ ਮਿੱਤਰੋ, ਆਪਦੀ ਤਸੱਲੀ ਤੋਂ ਹੀ ਹਨਾ ਬਈ, ਆਓ ਕੱਲ ਨੂੰ ਅਗਲਾ ਕਹਿ ਦਵੇ ਉਹ ਗੱਲ।
ਗੱਬਣ ਆਪਦੀ ਉੱਤਰਦੀ ਚੈੱਕ ਕਰਾ ਲਵੇ, ਇੱਥੇ ਕਰਾਉਣੀ ਆ ਇੱਥੇ ਕਰਾ ਲਵੇ, ਕੋਈ ਚੱਕਰ ਨਹੀਂ ਵੀਰੇ ਆਪਾਂ ਨੂੰ।
ਹਾਂ ਬਸ ਉਸ ਦਿਨ ਦੀ ਗਾਰੰਟੀ ਹੋਊਗੀ ਚੈੱਕ ਦੀ ਤੇ ਥਣਾਂ ਦੀ।
ਦੋ ਦਿਨ ਦੀ ਵੀ ਦੇ ਦਿਆਂਗੇ ਯਾਰ, ਹੋਰ ਦੱਸ।
ਬਸ ਠੀਕ ਆ ਬਾਈ। ਲੈ ਵੀ ਮਿੱਤਰੋ, ਇਹ ਜਾਨਵਰ ਸੀ ਬਾਈ ਦੇ ਚੁਰਾਨਵੇਂ ਛੇ ਤੇਤੀ ਉੱਨੀ ਨੌ ਸੌ ਸੱਤਰ।
ਉਦੋਂ ਗਾਂਹ ਨਹੀਂ।